ਜੀ, ਇਹਨਾਂ ਦੀ ਕੋਰਟ ਮੈਰਿਜ ਹੋਈ ਸੀ, 2-3 ਸਾਲ ਹੋ ਗਏ ਤੇ ਇਹਨਾਂ ਨੇ ਇੱਕ ਬੱਚਾ ਵੀ ਹੈ ਲੜਕੀ ਦੇ 2 ਸਾਲ ਦਾ ਤੇ ਇਹਨਾਂ ਨੇ ਪਤਾ ਨਹੀਂ ਕੀ ਕਹਾਣੀ ਰਚੀ, ਕੀ ਨਹੀਂ, ਕੁੜੀ ਦਾ, ਲੜਕੀ ਦਾ ਕਤਲ ਕੀਤਾ ਇਹਨਾਂ ਨੇ। ਨਸ਼ਾ ਕਰਦਾ ਜੀ, ਨਸ਼ੇ 'ਚ ਇਹਨੇ ਮਾਰੀ ਹੈ ਵੀ ਸ਼ੱਕ ਕਰਕੇ ਇਹਨੇ ਵੀ ਕੁੜੀ ਦਾ ਸ਼ੱਕ ਕਰਦਾ ਸੀ ਬੜਾ।
ਕਿੱਥੇ ਲੱਭੂਗੀ ਭੈਣ ਆਪਦੀ ਭੈਣ, ਕਿੱਥੇ ਲੱਭੂਗੀ?
ਇਹਨੇ ਕਹਾਣੀਆਂ ਵੀ ਬਥੇਰੀਆਂ ਪਾਈਆਂ ਨੇ ਮੁੰਡੇ ਨੇ। ਫਿਰ ਕਹਿੰਦਾ ਬਾਅਦ ਚ ਪਤਾ ਲੱਗਿਆ, ਫਿਰ ਬੰਦ ਕੀਤਾ ਹੁਣ ਥਾਣਾ ਜੀ, ਫਿਰ ਅੰਕ ਕਰਿਆ ਕਿ ਵੀ ਮੈਂ ਮਾਰੀ ਹੈ।
ਕੱਲ ਮੈਨੂੰ ਪਤਾ ਲੱਗਿਆ ਵੀ ਉਹਨਾਂ ਦੀ ਲੜਕੀ ਮਤਲਬ ਜਿਹੜੀ ਹੈ ਜਨਤਾ ਨਗਰ ਦੇ ਵਿੱਚ ਵਿਆਹੀ ਸੀ ਤੇ 3 ਕੁ ਸਾਲ ਹੋ ਗਏ ਸੀ ਵਿਆਹ ਨੂੰ। ਇੱਕ ਬੱਚਾ ਵੀ ਹੈ ਡੇਢ ਦੋ ਸਾਲਾਂ ਦਾ, ਇਹਨਾਂ ਕੋਲੇ ਮੁੰਡਾ ਵੀ ਹੈ ਤੇ ਉਹਨਾਂ ਦਾ ਕੋਈ ਪਤਾ ਨਹੀਂ ਘਰੇਲੂ ਡਿਸਪਿਊਟ ਹੋਣਾ, ਸਾਰੀ ਦੁਨੀਆ ਦੇ ਘਰਾਂ 'ਚ ਹੀ ਹੁੰਦੇ ਡਿਸਪਿਊਟ ਤਾਂ। ਤੇ ਉਹ ਕਹਿੰਦੇ ਸੀ ਵੀ ਉਹ ਮਤਲਬ ਜਿਹੜਾ ਹੈਗਾ ਵੀ ਕੱਲ ਉਹ ਕੁੜੀ ਦੀ ਮਤਲਬ ਜਿਹੜੀ ਹੈ ਡੈੱਡ ਬੋਡੀ ਲੱਭੀ ਹੈ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਠਿੰਡਾ ਦੇ ਵਿੱਚ ਬੀਤੇ ਦਿਨ ਤੋਂ ਇੱਕ ਵੀਡੀਓ ਚੱਲ ਰਹੀ ਹੈ ਜਿਸ ਵਿੱਚ ਇੱਕ ਪਤੀ ਆਪਣੀ ਪਤਨੀ ਦੇ ਲਾਪਤਾ ਹੋਣ ਦੀ ਪਹਿਲਾਂ ਸ਼ਿਕਾਇਤ ਕਰਦਾ, ਫਿਰ ਉਹ ਦੱਸਦਾ ਹੈ ਕਿ ਮੇਰੀ ਪਤਨੀ ਦਾ ਕਤਲ ਹੋ ਗਿਆ। ਪਰ ਘਟਨਾਕ੍ਰਮ ਵਿੱਚ ਮੋੜ ਵੱਡਾ ਉਦੋਂ ਆਉਂਦਾ ਹੈ ਜਦੋਂ ਪੁਲਿਸ ਇਹ ਦੱਸਦੀ ਹੈ ਕਿ ਉਹ ਜਿਹੜਾ ਕਾਤਲ ਹੈ ਉਸ ਲੜਕੀ ਦਾ, ਉਹ ਉਸਦਾ ਪਤੀ ਹੈ ਜਿਹੜਾ ਸ਼ਿਕਾਇਤਾਂ ਕਰਦਾ ਫਿਰਦਾ ਸੀਗਾ। ਇਹਨਾਂ ਦੀ ਲਵ ਮੈਰਿਜ ਹੁੰਦੀ ਹੈ 3 ਸਾਲ ਪਹਿਲਾਂ, ਫਿਰ ਉਸ ਤੋਂ ਕੀ ਇਹੋ ਜਿਹਾ ਵਾਪਰਦਾ ਹੈ, ਇਸ ਜਿਹੜੀ ਲਵ ਮੈਰਿਜ ਹੈ ਉਸ ਦਾ ਐਡਾ ਮਾੜਾ ਅੰਜਾਮ ਕਿਵੇਂ ਹੋ ਗਿਆ ਕਿ ਕੁੜੀ ਦੀ ਜ਼ਿੰਦਗੀ ਵੀ ਉਸ। ਇਸ ਇਲਾਕੇ ਦੇ ਐਮਸੀ ਹਰਵਿੰਦਰ ਸਿੰਘ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਐਮਸੀ ਸਾਹਿਬ, ਜਿਹੜੀ ਇਹ ਪੂਰਾ ਘਟਨਾਕ੍ਰਮ ਵਾਪਰਿਆ, ਇੱਕ ਮੰਦਭਾਗੀ ਘਟਨਾ, ਉਹ ਪਤੀ ਪਹਿਲਾਂ ਇਹ ਲਵ ਮੈਰਿਜ ਕਰਵਾਉਂਦਾ, ਫਿਰ ਕੁੜੀ ਨੂੰ ਉਹਦੀ ਜਾਨ ਵੀ ਲੈ ਲੈਂਦਾ। ਇਹੋ ਜਿਹੀਆਂ ਘਟਨਾਵਾਂ ਬਹੁਤ ਹੋਣ ਲੱਗ ਗਈਆਂ, ਕੀ ਲੱਗਦਾ ਹੈ ਇੱਥੇ ਕਿੱਥੇ ਕਮੀ ਆ ਜਾਂਦੀ ਹੈ?
ਪਹਿਲਾਂ ਤਾਂ ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਨੂੰ ਜਿੰਨੀ ਕੁ ਗੱਲ ਪਤਾ ਹੈ, ਇਹ ਜਿਹੜੀ ਲੜਕੀ ਦਾ ਮਰਡਰ ਹੋਇਆ, ਇਹ ਲੜਕੀ ਸਾਡੇ ਮੁਹੱਲੇ ਦੀ ਲੜਕੀ ਹੈ ਸੀਮਾ ਰਾਣੀ। ਇਹਨਾਂ ਦੇ ਫਾਦਰ ਸਾਹਿਬ ਸੀ ਕਸਤੂਰੀ ਲਾਲ ਜੀ। ਬੜਾ ਪੁਰਾਣਾ ਪਰਿਵਾਰ ਹੈ, ਮਿਹਨਤੀ ਪਰਿਵਾਰ ਹੈ। ਤੇ ਇਹ ਜਿਹੜੀ ਲੜਕੀ ਦਾ ਪਿਤਾ ਦੀ ਡੈਥ ਵੀ 10-12 ਸਾਲ ਪਹਿਲਾਂ ਹੋ ਚੁੱਕੀ, ਛੋਟੀਆਂ ਛੋਟੀਆਂ ਹੁੰਦੀਆਂ ਸੀ ਇਹ। ਤੇ ਇਹਨਾਂ ਦੀ ਜਿਹੜੀ ਮਦਰ ਹੈ ਸੀਮਾ ਰਾਣੀ, ਜਿਸ ਲੜਕੀ ਡੈਥ ਹੋਈ ਆ, ਉਹ ਵੀ ਮਿਹਨਤ ਮਜ਼ਦੂਰੀ ਕਰਕੇ ਉਹਨੇ ਆਪਣੇ ਬੱਚੇ ਬਹੁਤ ਔਖੇ ਪੜ੍ਹਾਏ ਵਿਆਹੇ, ਸਾਰਾ ਪਰਿਵਾਰ ਦੀ ਪਰਵਰਿਸ਼ ਕੀਤੀ। ਕੱਲ ਮੈਨੂੰ ਪਤਾ ਲੱਗਿਆ ਵੀ ਉਹਨਾਂ ਦੀ ਲੜਕੀ ਮਤਲਬ ਜਿਹੜੀ ਹੈ ਜਨਤਾ ਨਗਰ ਦੇ ਵਿੱਚ ਵਿਆਹੀ ਸੀ ਤੇ 3 ਕੁ ਸਾਲ ਹੋ ਗਏ ਸੀ ਵਿਆਹ ਨੂੰ। ਇੱਕ ਬੱਚਾ ਵੀ ਹੈ, ਡੇਢ ਦੋ ਸਾਲਾਂ ਦਾ ਇਹਨਾਂ ਕੋਲੇ ਮੁੰਡਾ ਵੀ ਹੈ ਤੇ ਉਹਨਾਂ ਦਾ ਕੋਈ ਪਤਾ ਨਹੀਂ ਘਰੇਲੂ ਡਿਸਪਿਊਟ ਹੋਣਾ, ਸਾਰੀ ਦੁਨੀਆ ਦੇ ਘਰਾਂ 'ਚ ਹੀ ਹੁੰਦੇ ਡਿਸਪਿਊਟ ਤਾਂ। ਤੇ ਉਹ ਕਹਿੰਦੇ ਸੀ ਵੀ ਉਹ ਮਤਲਬ ਜਿਹੜਾ ਹੈਗਾ ਵੀ ਕੱਲ ਉਹ ਕੁੜੀ ਦੀ ਮਤਲਬ ਜਿਹੜੀ ਹੈ ਡੈੱਡ ਬੋਡੀ ਲੱਭੀ ਹੈ। ਤੇ ਐਮਸੀ ਹੋਣ ਦੇ ਨਾਤੇ ਕਈ ਵਾਰੀ ਚਲੋ ਮੁਲਾਜ਼ਮ ਵੀ ਪੁੱਛ ਲੈਂਦੇ ਆ, ਹੋਰ ਵੀ ਬਹੁਤ ਵਾਰ ਬੰਦੇ ਆਸੇ-ਪਾਸੇ ਦਾ ਵੀ ਜਿਹੜਾ ਇਹ ਕੱਲ ਹੋਇਆ ਘਟਨਾ ਇੰਨੀ ਦਰਦਨਾਕ ਘਟਨਾ ਹੈ। ਇਸ ਘਟਨਾ ਨੇ ਜਿਹੜਾ ਲੜਕੀ ਦਾ ਰਿਤਿਕਾ ਦੀ ਉਮਰ 20 22 20 21 ਸਾਲ ਸੀ ਮੈਨੂੰ ਲੱਗਦਾ, 2-3 ਸਾਲ ਹੀ ਹੋਏ ਸੀ ਵਿਆਹ ਨੂੰ। ਮਤਲਬ ਇੰਨੀ ਦਰਦਨਾਕ ਜਿਹੜੀ ਘਟਨਾ ਹੋਈ ਹੈ, ਇਹਦਾ ਸਾਡੇ ਇਲਾਕੇ 'ਚ ਇੱਕ ਤਾਂ ਬਹੁਤ ਸੋਗ ਹੈ, ਹਰ ਬੰਦੇ ਨੂੰ ਦੁੱਖ ਹੈ, ਸਾਨੂੰ ਵੀ ਬਹੁਤ ਦੁੱਖ ਹੈ ਇਸ ਗੱਲ ਦਾ। ਤੇ ਸਵੇਰੇ ਫਿਰ ਮੈਂ ਜਦੋਂ ਇਹਨਾਂ ਦੇ ਫੋਨ ਬੰਦ ਸੀ, ਫਿਰ ਮੈਂ ਗਲੀ ਗੁਆਂਢ ਜਿਹੜੇ ਸਾਡੇ ਮੇਰੇ ਹੈਗੇ ਆ ਮਿਲਣ ਵਾਲੇ, ਉਹਨਾਂ ਨੂੰ ਮੈਂ ਪੁੱਛਿਆ ਵੀ ਕਿੱਥੇ ਨੇ ਸਾਰੇ? ਉਹ ਕਹਿੰਦੇ ਵੀ ਜਾਂ ਤਾਂ ਹਸਪਤਾਲ ਗਏ ਆ, ਪੋਸਟਮਾਰਟਮ ਹੋਣਾ ਜਾਂ ਥਾਣੇ ਆ। ਮੈਂ ਫਿਰ ਪੋਸਟਮਾਰਟਮ ਵਾਸਤੇ ਹਸਪਤਾਲ ਹੀ ਅਸੀਂ ਚਲੇ ਗਏ ਸੀ। ਉੱਥੇ ਬਕਾਇਦਾ ਪੁਲਿਸ ਮੁਲਾਜ਼ਮ ਜੋ ਆਏ ਆ, ਆਫੀਸਰ ਐਨਜੀਓ, ਉਹਨਾਂ ਨੇ ਆਪਣੀ ਕਾਰਵਾਈ ਕੀਤੀ। ਉਹ ਕਾਰਵਾਈ ਅਸੀਂ ਕੋਲੇ ਖੜ੍ਹ ਕੇ ਸਾਰੀ ਜਿਹੜੀ ਹੈਗੀ ਵੀ ਉਹਨਾਂ ਦੇ ਕੋਲੇ ਰਹੇ ਆ। ਪੋਸਟਮਾਰਟਮ ਹੋਇਆ ਮੋਰਚਰੀ ਦੇ ਵਿੱਚ, ਉੱਥੇ ਜੋ ਵੀ ਸੀਗਾ ਉਹਨਾਂ ਦਾ ਆਪਾਂ ਕਰ ਸਕਦੇ ਸੀ ਨਾਲ ਸਾਹਮਣੇ ਲੱਗ ਕੇ, ਜਦੋਂ ਮੁਹੱਲੇ ਤੌਰ ਤੇ ਅਸੀਂ ਸਾਰੇ ਕੀਤਾ। ਲੜਕੀ ਦਾ ਪੋਸਟਮਾਰਟਮ ਹੋ ਗਿਆ, ਹੁਣ ਉਹਦੀ ਡੈੱਡ ਬੋਡੀ ਲਿਆਂਦੀ ਆ। ਇੱਕ ਇਹਦਾ ਭਰਾ ਆ, ਤਿੰਨ ਇਹ ਭੈਣਾਂ ਸੀਗੀਆਂ। ਤੇ ਆਹ ਗੱਲ ਹੈ ਜੀ, ਲੜਕੀ ਨੂੰ ਹੁਣ ਇੱਥੇ ਰਾਮਬਾਗ ਚ ਲਿਆਂਦਾ ਤੇ ਬਹੁਤ ਦੁੱਖ ਹੈ ਸਾਰੇ ਪਰਿਵਾਰ ਨੂੰ, ਸਾਡੇ ਇਲਾਕੇ ਨੂੰ। ਸੰਸਕਾਰ ਕਰਨ ਵਾਸਤੇ ਲੈ ਕੇ ਆਏ। ਇਹੀ ਕਹਿਣਾ ਚਾਹੁੰਦਾ ਵੀ ਬਹੁਤ ਮਾੜੀ ਘਟਨਾ ਹੈ। ਪਰਿਵਾਰਾਂ ਦੇ ਵਿੱਚ ਝਗੜੇ ਝਮੇਲੇ ਹੁੰਦੇ ਰਹਿੰਦੇ ਆ। ਬੰਦੇ ਦੇ ਜੇ ਨਹੀਂ ਘਰੇ ਬਣਦੀ ਤਾਂ ਦੋ ਬੰਦੇ ਇਕੱਠੇ ਕਰਕੇ ਬੰਦੇ ਨੂੰ ਗੱਲ ਬਹਿ ਕੇ ਨਿਬੇੜ ਲੈਣੀ ਚਾਹੀਦੀ ਆ। ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਨਹੀਂ ਦੇਣਾ ਚਾਹੀਦਾ, ਆਪਣੇ ਗੁੱਸੇ ਤੇ ਕ੍ਰੋਧ ਤੇ ਕਾਬੂ ਕਰਨਾ ਚਾਹੀਦਾ। ਬਹੁਤ ਮਾੜੀ ਗੱਲ ਹੋਈ ਆ, ਤਿੰਨ ਜ਼ਿੰਦਗੀਆਂ ਖਰਾਬ ਹੋ ਗਈਆਂ, ਇਹਦੀ ਜਾਨ ਚਲੀ ਗਈ, ਆਪ ਵੀ ਜ਼ਿੰਦਗੀ ਖਰਾਬ ਹੋ ਗਈ, ਇੱਕ ਛੋਟਾ ਜਿਹਾ ਬੱਚਾ ਹੈ। ਸੋ ਬਾਕੀ ਉਹਨੇ ਜੋ ਕੀਤਾ ਮੁੰਡੇ ਨੇ ਬਹੁਤ ਗਲਤ ਕੰਮ ਕੀਤਾ, ਉਹਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀਗਾ। ਤੇ ਇਸ ਕਰਕੇ ਹੁਣ ਕਾਨੂੰਨ ਆਪਦੀ ਕਾਰਵਾਈ ਕਰ ਰਿਹਾ, ਔਰ ਮਾੜਾ ਹੋਇਆ ਜੋ ਵੀ ਹੋਇਆ।
ਉਹ ਸ਼ਾਤਰ ਵੀ ਬਹੁਤ ਬਣਿਆ ਕਿ ਵੀਡੀਓ ਕੱਲ ਵੀ ਖਬਰਾਂ ਆਈਆਂ, ਉਹ ਚ ਦੱਸਦਾ ਰਿਹਾ ਵੀ ਆਪ ਹੀ ਕੰਪਲੇਂਟ ਕੀਤੀ, ਆਪ ਹੀ ਸਾਰਾ ਕੁਝ ਕਰਕੇ, ਤੇ ਪਰ ਕਾਨੂੰਨ ਤੋਂ ਕਹਿੰਦੇ ਵੀ ਬਚਦਾ ਨਹੀਂ ਕੋਈ ਵੀ।
ਹਾਂ, ਦੇਖਦੇ ਸੀ ਆਪਾਂ। ਪਾਪ ਕਦੇ ਛੁਪਦਾ ਨਹੀਂ। ਮਨੁੱਖ ਜਿਹੜਾ ਕੋਈ ਗਲਤ ਕੰਮ ਕਰਦਾ, ਇੰਨਾ ਵੱਡਾ ਗੁਨਾਹ ਕਰਦਾ, ਉਹਦੀ ਆਤਮਾ ਦੇ ਉੱਤੇ ਜਿਹੜਾ ਹੈ ਪਾਪੀ ਤੋਂ ਵੱਡਾ ਪਾਪ ਹੈ। ਉਹ ਫਿਰ ਉਹਨੇ ਆਹ ਪਾਪ ਕੀਤਾ, ਆਹ ਗੁਨਾਹ ਕੀਤਾ, ਇਹ ਜੁਰਮ ਕੀਤਾ, ਉਹਨੂੰ ਆਪਦੇ ਆਪ ਹੀ ਜਿਹੜੀ ਹੈਗੀ ਵੀ ਪਰਮਾਤਮਾ ਵੱਲੋਂ ਹੀ ਹੋ ਗਿਆ ਵੀ ਆਪਦੇ ਆਪ ਹੀ ਉਹਨੇ ਸਾਰਾ ਕੁਝ ਅੰਜਾਮ ਦੇ ਪਏ, ਆਪ ਹੀ ਸਾਰਾ ਉਹ ਡਰਾਮਾ ਕਰੀ ਗਿਆ। ਸੋ ਪੁਲਿਸ ਵੀ ਜਿਹੜੀ ਰੋਜ਼ ਕਰਦੀ ਆ, ਉਹਨਾਂ ਨੂੰ ਪਤਾ ਇਹਨਾਂ ਨੇ ਵੱਡੀਆਂ ਤਫਤੀਸ਼ਾਂ ਕਰਦੇ ਆ ਉਹ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਸਾਰੀ ਕੀ ਗੱਲਬਾਤ ਹੈ। ਬਾਕੀ ਪੁਲਿਸ ਆਪਦੀ ਕਾਰਵਾਈ ਕਰ ਰਹੀ ਹੈ ਜੀ, ਅੱਗੇ ਪੁਲਿਸ ਨੇ ਕਾਨੂੰਨ ਨੇ ਕਰਨਾ ਹੈ। ਜੋ ਕਾਨੂੰਨ ਦੀ ਕਾਰਵਾਈ ਹੋਊਗੀ, ਕਾਨੂੰਨ ਤਾਂ ਜਿਹੜਾ ਬੰਦਾ ਕੋਈ ਗਲਤ ਕਰੂਗਾ ਤੇ ਫਿਰ ਉਹਨੂੰ ਕਾਨੂੰਨ ਬਖਸ਼ਦਾ ਤਾਂ ਹੈ ਨਹੀਂ। ਇਹਨੂੰ ਤਾਂ ਨਾ ਕਾਨੂੰਨ ਨੇ ਬਖਸ਼ਣਾ ਨਾ ਪਰਮਾਤਮਾ ਨੇ ਬਖਸ਼ਣਾ। ਮਾੜਾ ਕੰਮ ਹੋਇਆ, ਇਹ ਲੜਕੀ ਦਾ ਪਿਤਾ ਹੈ ਨਹੀਂ ਸੀਗਾ, ਮਾਂ ਨੇ ਬਹੁਤ ਔਖੇ ਹੋ ਕੇ ਇਹਨੂੰ ਆਪਣੇ ਬੱਚਿਆਂ ਨੂੰ ਪਾਲਿਆ ਸੀਗਾ। ਤੇ ਅਸੀਂ ਤਾਂ ਕਹਿੰਦੇ ਹਾਂ ਵੀ ਪਰਮਾਤਮਾ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਹਨਾਂ ਦਾ ਪਰਿਵਾਰ ਅੱਗੇ ਸੁਖੀ ਰਹੇ। ਧੰਨਵਾਦ ਤੁਹਾਡਾ।
ਨੂੰ ਖੋਹਣੀ ਪੈ ਗਈ। ਬਈ ਕੀ ਕਹਾਣੀ ਆ ਪੂਰੀ ਦੱਸੋ।
ਕਹਾਣੀ ਦੇਖੋ ਜੀ, ਇਹਨਾਂ ਦੀ ਕੋਰਟ ਮੈਰਿਜ ਹੋਈ ਸੀ, 2-3 ਸਾਲ ਹੋ ਗਏ ਤੇ ਇਹਨਾਂ ਨੇ।
ਇੱਕ ਬੱਚਾ ਵੀ ਹੈ ਲੜਕੀ ਦੇ 2 ਸਾਲ ਦਾ ਤੇ ਇਹਨਾਂ ਨੇ ਪਤਾ ਨਹੀਂ ਕੀ ਕਹਾਣੀ ਰਚੀ, ਕੀ ਨਹੀਂ, ਕੁੜੀ ਦਾ, ਲੜਕੀ ਦਾ ਕਤਲ ਕੀਤਾ ਇਹਨਾਂ ਨੇ, ਇਹਦੇ ਪਤੀ ਨੇ। ਇਹ ਹਰੇਕ ਦੀ ਧੀਆਂ ਸਾਂਝੀਆਂ, ਸਭ ਦੀ ਧੀਆਂ, ਸਭ ਦੀ ਆਪਣੀ ਭੈਣਾਂ ਹੈ, ਸਮਾਜ ਇੱਕ ਪਰਿਵਾਰ ਹੈ। ਤੇ ਇਹ ਗਲਤ ਕੀਤਾ ਉਹਨੇ, ਲੜਕੀ ਦੇ ਪਤੀ ਨੇ ਜਿਹਨੇ ਮੈਰਿਜ ਕੀਤੀ ਹੈ। ਹੈਂ, ਇਹਦਾ ਇਨਸਾਫ ਮਿਲਣਾ ਚਾਹੀਦਾ ਹੈ ਇਹਨੂੰ ਖੁਦ।
ਨਹੀਂ, ਪਹਿਲਾਂ ਤਾਂ ਹਨਾ ਵੀ ਲਵ ਮੈਰਿਜ ਕਰਾਉਂਦੇ ਆ ਵੀ ਇਹ ਤਾਂ ਐ ਸਮਝ ਲਓ ਵੀ ਸਭ ਤੋਂ ਮੁਸ਼ਕਲ ਕਦਮ ਚੱਕਦੇ ਆ, ਪਰ ਫਿਰ ਉਸ ਨੂੰ ਸੰਭਾਲ ਵੀ ਨਹੀਂ ਪਾਇਆ, ਉਸ ਤੇ ਸ਼ੱਕ ਕਰਨ ਲੱਗ ਗਿਆ ਸੀ।
ਇਹ ਸ਼ੱਕ, ਪਤਾ ਨਹੀਂ, ਸ਼ੱਕ ਤਾਂ ਨਹੀਂ ਕੀਤਾ ਜੀ।
ਸ਼ੱਕ ਹੀ ਕਰਨ ਲੱਗਿਆ।
ਜਾਂ ਸ਼ੱਕ ਹੀ ਕਰਨ ਲੱਗਿਆ ਹੋਣਾ ਇਹ। ਸ਼ੱਕ ਕਰਕੇ ਇਹਨੇ ਫਿਰ ਇਹਨੇ ਮਾਰੀ ਹੈ। ਕਿਵੇਂ
ਨਹੀਂ, ਉਹ ਕੁੜੀ ਤੇ ਇਲਜ਼ਾਮ ਲਾਉਂਦਾ ਰਿਹਾ ਨਾ, ਕੱਲ ਵੀਡੀਓ ਦੇ ਵਿੱਚ ਆਉਂਦਾ ਰਿਹਾ ਵੀ ਬਈ ਮੇਰੀ ਘਰ ਵਾਲੀ ਦਾ ਹੋਰ ਕਿਸੇ ਨਾਲ ਵੀ ਅਫੇਅਰ ਸੀਗਾ।
ਨਹੀਂ, ਕੋਈ ਫੇਰ ਨਹੀਂ ਸੀ। ਲੜਕੀ ਦਾ ਕੋਈ ਫੇਰ ਨਹੀਂ ਸੀ। ਇਹਨੇ ਮਾਰੀ ਹੈ ਖੁਦ ਵੀ ਕਿਹੜੇ ਵਜ੍ਹਾ ਨਾਲ ਮੇਰੀ ਕਿਵੇਂ ਮਾਰੀ ਹੈ।
ਨਸ਼ਾ ਕਰਦਾ ਸੀ।
ਨਸ਼ਾ ਕਰਦਾ ਸੀ ਇਹ, ਕਰਦਾ ਸੀ ਇਹ। ਨਸ਼ਾ ਕਰਦਾ ਸੀ। ਨਸ਼ੇ 'ਚ ਇਹਨੇ ਮਾਰੀ ਹੈ ਵੀ ਸ਼ੱਕ ਕਰਕੇ ਇਹਨੇ ਵੀ ਕੁੜੀ ਦਾ ਸ਼ੱਕ ਕਰਦਾ ਸੀ ਬੜਾ। ਸਾਡੇ ਮਹੱਲੇ ਦੀ ਕੁੜੀ ਹੈ।
ਕੱਲ ਤੁਹਾਡੇ ਘਰੇ ਮਹੱਲੇ 'ਚ ਆਇਆ ਸੀਗਾ, ਉਹ ਦੱਸਦਾ ਸੀ ਮੈਂ ਤਾਂ ਲੜਕੀ ਦੀ ਮਾਂ ਕੋਲੇ ਹੀ ਬੈਠਾ ਰਿਹਾ ਸ਼ਾਮ ਨੂੰ।
ਹਾਂ, ਆਇਆ ਸੀ ਇਹ। ਆ ਕੇ ਕਿਹਾ ਵੀ ਇਹ ਵੀ ਉਹ ਤੁਹਾਡੀ ਲੜਕੀ ਮਿਲੀ ਨਹੀਂ, ਪਤਾ ਨੀ ਕੰਮ ਤੇ ਗਈ ਹੈ, ਕਿੱਧਰ ਗਈ ਹੈ, ਆਪਣੀ ਸੱਸ ਨੂੰ ਕਹਿ ਰਿਹਾ ਸੀ। ਉਸ ਤੋਂ ਬਾਅਦ ਫਿਰ ਚਲਾ ਗਿਆ ਇਹ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਪਤਾ ਲੱਗਿਆ, ਇਹਨੇ ਕਹਾਣੀਆਂ ਵੀ ਬਥੇਰੀਆਂ ਪਾਈਆਂ ਨੇ ਮੁੰਡੇ ਨੇ। ਫਿਰ ਕਹਿੰਦਾ ਬਾਅਦ ਚ ਪਤਾ ਲੱਗਿਆ, ਫਿਰ ਬੰਦ ਕੀਤਾ ਹੁਣ ਥਾਣੇ 'ਚ। ਫਿਰ ਅੰਕ ਕਰਿਆ ਕਿ ਵੀ ਮੈਂ ਮਾਰੀ ਹੈ। ਮੁੰਡਾ ਕਹਿੰਦਾ ਨਸ਼ੇੜੀ ਜਿਹੜਾ ਇਹਦਾ ਘਰ ਵਾਲਾ ਹੈ ਤੇ ਨਸ਼ੇ ਕਰਦਾ ਹੈ ਬਾਲੇ।
ਉਹ ਕਹਿੰਦਾ ਮੈਂ ਤਾਂ ਵੀ ਉਹ ਮੈਨੂੰ ਤਲਵੰਡੀ ਕਹਿੰਦੀ ਸੀ ਗਈ ਆ, ਮੈਨੂੰ ਉਹ ਕਹਿੰਦੀ ਸੀ।
ਨਾ ਕਿੱਥੇ ਨਹੀਂ ਗਈ, ਨਾ ਤਲਵੰਡੀ ਗਈ, ਨਾ ਕਿੱਥੇ ਨਹੀਂ ਗਈ। ਇਹ ਸਭ ਕਹਾਣੀਆਂ ਰਚੀਆਂ ਇਹਨੇ, ਸਭ ਕਹਾਣੀ ਬਣਾਈ ਹੈ ਜਿੰਨੀ ਬਣਾਈ ਹੈ। ਕੋਈ ਤਲਵੰਡੀ ਨਹੀਂ ਗਈ, ਕਿੱਥੇ ਨਹੀਂ ਗਈ ਹੈ, ਸਭ ਕਹਾਣੀਆਂ ਰਚੀਆਂ। ਪਰ ਜਿਹੜੀ ਇਹ ਧੀ ਮਾਰੀ ਹੈ, ਇਹਨੂੰ ਘੱਟ ਤੋਂ ਘੱਟ ਇਨਸਾਫ ਚਾਹੀਦਾ ਇਹਨਾਂ ਨੂੰ ਔਰ ਇਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ।
ਉਹ ਬੰਦਾ ਮਾਰਨਾ ਕਿੰਨਾ ਸੌਖਾ ਹੋ ਗਿਆ, ਹਰ ਇੱਕ ਕੋਈ ਜਦੋਂ
ਦੇਖੋ ਜੀ, ਰੇਕ ਬੰਦਾ ਮਾਰਨਾ ਕਿ ਸੌਖਾ ਹੈ? ਇਹਦਾ ਕੀੜੇ ਮਕੌੜੇ ਵਾਂਗੂ ਮਾਰਨ ਲੱਗੇ ਹੁਣ। ਇਹਦਾ ਇਨਸਾਫ ਹੋਣਾ ਚਾਹੀਦੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹਦੀ ਫਾਂਸੀ ਹੋਣੀ ਚਾਹੀਦੀ ਹੈ ਕਿ ਜਿਹਦੀ ਕਿਸੇ ਧੀ ਨਾਲ ਦੂਜਾ ਨਾ ਕਰੇ, ਕੋਈ ਦੂਜਾ ਨਾ ਕਦਮ ਉਠਾਵੇ, ਪਰ ਇਹਨੂੰ ਫਾਂਸੀ ਤੋੜਨਾ ਚਾਹੀਦਾ ਹੈ ਵੀ ਕਿਸੇ ਧੀ ਨਾਲ ਨਾ ਕਰੇ।
ਭੈਣ ਜੀ,
ਇਹ ਨਹੀਂ ਬੋਲਣਗੇ ਵੀ ਕਿਸੇ ਧੀ ਨਾਲ ਨਾ ਕਰੇ।
ਜਦੋਂ
ਮੈਂ ਸਮਝਦਾ।
ਇੰਨਾ ਜਦੋਂ ਧੀਆਂ ਭੈਣਾਂ ਨੂੰ ਹਨਾ ਕਹਿੰਦੇ ਆ ਵੀ ਧੀਆਂ ਦੇ ਜੰਮਣ ਤੋਂ ਡਰ ਨਹੀਂ ਲੱਗਦਾ, ਧੀਆਂ ਦੇ ਇਹੋ ਜਿਹੇ ਜਿਹੜੇ ਜਦੋਂ ਹਸ਼ਰ ਹੋ ਜਾਂਦੇ ਆ ਉਦੋਂ ਡਰਦਾ ਬੰਦਾ।
ਉਦੋਂ ਡਰਦਾ ਜੀ, ਜਿਹਦੀ ਧੀਆਂ ਹੁੰਦੀਆਂ ਉਹ ਉਸ ਨੂੰ ਪਤਾ ਹੈ, ਜੋ ਧੀ ਵਿਆਹੁੰਦਾ ਹੈ, ਫਿਰ ਇਸ ਕਾਰਨ ਪਿੱਛੇ ਡਰਦਾ ਹੈ। ਹਰ ਪਰਿਵਾਰ ਡਰਨ ਲੱਗਿਆ ਇਸ ਵਾਸਤੇ।
ਜਦੋਂ ਇਹ ਸਾਰਾ ਘਟਨਾਕ੍ਰਮ ਹੋਇਆ, ਜਦੋਂ ਉੱਥੇ ਆਪਣੀ ਤੁਹਾਡੇ ਇਸ ਗਲੀ ਦੇ ਵਿੱਚ ਆਉਂਦਾ ਹੈ, ਫਿਰ ਤੁਹਾਨੂੰ ਆਂਢ ਗੁਆਂਢ ਨੂੰ ਵੀ ਦੱਸਦੇ ਆ ਵੀ ਪਰਿਵਾਰ 'ਚ ਵੀ ਆਪਣੀ ਕੁੜੀ ਮਿਲ ਨਹੀਂ ਰਹੀ?
ਨਹੀਂ ਦੱਸਿਆ ਜੀ।
ਉਹਨਾਂ ਨੂੰ ਵੀ ਪਤਾ ਹੋਵੇ।
ਉਹਨਾਂ ਨੂੰ ਬਾਅਦ ਚ ਪਤਾ ਲੱਗਿਆ ਸਾਨੂੰ।
ਤਾਂ ਐ ਫਿਰ ਬਾਜ ਨਹੀਂ ਨਾ ਪਤਾ ਲੱਗਣੀ।
ਨਹੀਂ, ਬਾਅਦ ਚ ਪਤਾ ਸਾਨੂੰ ਲੱਗਾ, ਜੋ ਮਹੱਲੇ 'ਚ ਪਤਾ ਲੱਗਿਆ ਜੀ। ਸਭ ਡਰਦੇ ਆ ਵੀ ਇਹ ਜਿਹੜੀ ਵੀ ਇਹ ਧੀਆਂ ਦਾ ਰਿਸ਼ਤਾ ਕਰੀਆਂ, ਸਭ ਡਰਦੇ ਆ ਵੀ। ਹਾਂ।
ਇਹਦਾ ਇਨਸਾਫ ਹੋਣਾ ਚਾਹੀਦਾ ਪੂਰਾ।
ਜਦੋਂ ਉਹ ਉੱਥੇ ਆਉਂਦਾ ਘਰੇ, ਔਰਤਾਂ ਨੂੰ ਪਤਾ ਹੋਊਗਾ, ਤੁਸੀਂ ਉਹਨਾਂ ਦੇ ਕੋਲੇ, ਉਹਨਾਂ ਦੀ ਮਾਤਾ ਦੇ ਕੋਲੇ ਆਉਂਦੇ ਜਾਂਦੇ ਹੋਵੋਗੇ, ਵੈਸੇ ਕਦੇ ਗੱਲ ਕੀਤੀ ਉਹਨਾਂ ਨੇ ਵੀ ਕੋਈ ਸਾਡੀ ਕੁੜੀ ਦਾ ਕੋਈ ਵੀ ਉਹਦਾ ਘਰ ਵਾਲਾ ਵਧੀਆ ਨਹੀਂ ਜਾਂ ਕਿਵੇਂ ਆ?
ਐਂ ਤਾਂ ਕਹਿੰਦਾ ਹੀ ਸੀਗੇ ਵੀ ਵਧੀਆ ਨਹੀਂ ਹੈ, ਲੜਦੇ ਲੜਾਉਂਦੇ ਹੈਗੇ ਆ ਜਿੱਦਣ ਦੀ ਵਿਆਹੀ ਹੈ, ਤੇ ਇਹ ਕਿ ਨਾਮ ਦੁਖੀ ਰੱਖਦੇ ਆ, ਮਾਰਦੇ ਕੁੱਟਦੇ ਵੀ ਹੈ।
ਅੱਛਾ, ਮਾਰਦਾ ਕੁੱਟਦਾ ਵੀ ਸੀ?
ਮਾਰਦਾ ਕੁੱਟਦਾ ਵੀ ਸੀ ਤੇ ਤੰਗ ਕਰਦਾ ਸੀ ਬਹੁਤ ਜ਼ਿਆਦਾ, ਤੇ ਸਿਰੋਂ ਬਾਲ ਪਕੜ ਕੇ ਵੀ ਖਿੱਚ ਕੇ ਲੈ ਜਾਂਦਾ ਸੀਗਾ।
ਅੱਛਾ।
ਹਾਂ, ਤੇ ਬਹੁਤ ਇੰਨੇ ਮਾੜੇ ਹਾਲਾਤ।
ਇੰਨੇ ਮਾੜੇ ਹਾਲਾਤ ਸੀ ਸ਼ੁਰੂ?